ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਆਂ ਜੀ ਇਫਤਖਾਰ ਠਾਕੁਰ। ਇਫਤਖਾਰ ਠਾਕੁਰ ਜਿਹੜਾ ਪਾਕਿਸਤਾਨ ਦਾ ਐਕਟਰ ਹੈ, ਉਹਨੂੰ ਤਾਂ ਆਪਣਾ ਨਾਂ ਹੀ ਬਦਲ ਲੈਣਾ ਚਾਹੀਦਾ, ਉਹਨੂੰ ਨਾਂ ਰੱਖ ਲੈਣਾ ਚਾਹੀਦਾ ਆਪਣਾ ਬਵਾਲ ਠਾਕੁਰ। ਅਸੀਂ ਤੁਹਾਨੂੰ ਉਹਦੇ ਬਾਰੇ ਪੂਰਾ ਸੱਚ ਦੱਸਦੇ ਹਾਂ। ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹਨੂੰ ਫਿਲਮਾਂ 'ਚ ਵੀ ਲਿਆ ਜਾਣਾ, ਸਾਰਾ ਕੁਝ ਹੋਣਾ ਹੈ। ਇਹ ਸਭ ਗੱਲਾਂ ਨੇ, ਕਿਉਂਕਿ ਸਾਨੂੰ ਇਹਨਾਂ ਲੋਕਾਂ ਨੇ ਆਮ ਪਬਲਿਕ ਨੂੰ ਬਹੁਤ ਉੱਲੂ ਸਮਝਿਆ ਹੋਇਆ। ਇੱਕ ਵੀਡੀਓ ਵਿੱਚ ਦਲਜੀਤ ਨੇ ਕਿਹਾ ਵੀ ਸੀ, ਇਹ ਪਬਲਿਕ ਬੜੀ ਫੁੱਦੂ ਆ, ਇਹਨੂੰ ਫੁੱਦੂ ਬਣਾਉਣਾ ਬਹੁਤ ਆਸਾਨ ਹੈ। ਯਾਦ ਹੋਵੇ, ਆਪਣੇ ਨਾਲ ਦੇ ਦੋਸਤਾਂ ਨਾਲ ਉਹ ਬੈਠਾ ਕੁਰਸੀਆਂ ਜਿਹੀਆਂ ਤੇ ਥੀਏਟਰ ਦੇ ਵਿੱਚ ਗੱਲ ਕਰਦਾ ਹੁੰਦਾ। ਮੇਰਾ ਗਲਾ ਕਾਫੀ ਖਰਾਬ ਹੈ, ਪਰ ਮੈਨੂੰ ਫਿਰ ਵੀ ਇਹ ਵੀਡੀਓ ਤਾਂ ਬਣਾਉਣੀ ਪੈ ਰਹੀ, ਕਿਉਂਕਿ ਜਦੋਂ ਇਹ ਬਹੁਤ ਵੱਡਾ ਬਵਾਲ ਹੋਇਆ ਤੇ ਉਹਦੇ ਬਾਅਦ ਇੱਕ ਬੰਦੇ ਨੇ ਵੀਡੀਓ ਪਾਈ ਬਾਹਰੋਂ ਤੇ ਨਾਲ ਉਹਨ ਵੀਡੀਓ ਦੇ ਵਿੱਚ ਰਿਕਾਰਡਿੰਗ ਪਾ ਦਿੱਤੀ ਇਹ ਬਵਾਲ ਠਾਕੁਰ ਜੀ ਦੀ ਕਿ ਬਈ ਜਿੱਦਾਂ ਮੇਰੀ ਵੀਡੀਓ ਤੋੜ ਮਰੋੜ ਕੇ ਤੁਹਾਡੇ ਇੰਡੀਆ ਚੱਲਦੀ ਹੈ, ਤੁਹਾਡੇ ਇੱਥੇ ਐਮੀ ਵਿਰਕ ਦੀ ਇੱਥੇ ਚੱਲੀ ਜਾਂਦੀ ਆ। ਉਸ ਤੋਂ ਬਾਅਦ ਹੁਣ ਇੱਕ ਵੀਡੀਓ ਪਾ ਦਿੱਤੀ ਗਈ ਹੈ ਬੱਬੂ ਮਾਨ ਵੱਲੋਂ ਤੇ ਬੱਬੂ ਮਾਨ ਨੇ ਫਿਰ ਉਸ ਤੋਂ ਬਾਅਦ ਇਫਤਖਾਰ ਨੇ ਕਿਹਾ ਕਿ ਬੱਬੂ ਮਾਨ ਸਾਹਿਬ ਨੇ ਮੈਨੂੰ ਬੜਾ ਡਾਂਟਿਆ, ਉਹ ਬੱਚੇ ਦੀ ਤਰ੍ਹਾਂ ਡਾਂਟਿਆ, ਨਾਲੇ ਉਹਨੇ ਤਾਰੀਫ ਕਰਤੀ, ਇਹ ਪੰਜਾਬ ਦੇ ਥੰਮ੍ਹ ਨੇ, ਫਲਾਨਾ ਨੇ। ਉਹ ਕਿਉਂ ਇਹ ਗੱਲ ਕੀਤੀ ਗਈ? ਗੁੱਗੂ ਗਿੱਲ ਦੀ ਗੱਲ ਕਿਉਂ ਕੀਤੀ ਗਈ? ਉਹਨੂੰ ਪਤਾ ਸੀ, ਕੰਜਰ ਤਾਂ ਇੱਕ ਨੰਬਰ ਦੇ ਆ ਨਾ ਆਪਾਂ ਦੋਨੇ ਪਾਸੇ ਵਾਲੇ, ਤੇ ਉਹਨੂੰ ਪਤਾ ਸੀ ਵੀ ਫਿਲਮ ਆਈ ਹੈ ਇਹਨਾਂ ਦੀ ਸ਼ੌਂਕੀ ਸਰਦਾਰ, ਸਭ ਨੇ ਪ੍ਰਮੋਸ਼ਨ ਲਈ ਚੁੱਪ ਰਹਿਣਾ, ਨਾ ਉਹਨੇ ਬੋਲਣਾ, ਨਾ ਉਹਨੇ ਬੋਲਣਾ। ਜੇ ਗੱਲ ਕੀਤੀ, ਡਾਂਟਿਆ, ਲਾਓ ਰਿਕਾਰਡਿੰਗ, ਪਹਿਲਾਂ ਵੀ ਲਾਈ ਤੁਸੀਂ। ਇਹ ਸਭ ਗੇਮਾਂ ਨੇ, ਸਾਨੂੰ ਉੱਲੂ ਬਣਾਇਆ ਜਾਂਦਾ, ਅਸਲ 'ਚ ਫੁੱਦੂ ਜਿਹਨੂੰ ਕਹਿੰਦੇ ਆ, ਉਹ ਬਣਾਉਂਦੇ ਆ। ਮੈਂ ਠੇਕਾ ਚੱਕਿਆ ਇਹਨਾਂ ਲਈ ਬੋਲਣ ਦਾ, ਕਿਉਂਕਿ ਇਹਨਾਂ ਨੇ ਭੈਣ ਮਰਾਉਣਿਆਂ ਨੇ ਬਹੁਤ ਕੁਝ ਦੁਨੀਆ 'ਚ ਗਲਤ ਕੀਤਾ ਔਰ ਕਰ ਰਹੇ ਆ। ਉਹ ਹੁਣ ਉਹਨੇ ਉਹ ਬੋਲਤਾ, ਉਹ ਬੱਬੂ ਮਾਨ ਦੀ ਰਿਕਾਰਡਿੰਗ ਕੋਈ ਕਿਉਂ ਨਹੀਂ ਲਾਈ, ਹਨਾ? ਨਾਲ ਕਹਿ ਤਾ ਉਹ ਫਲਾਨੇ ਥੰਮ੍ਹ, ਆਪਣੀਆਂ ਕੀਤੀਆਂ ਤੇ ਪੋਚਾ ਐਵੇਂ ਮਾਰਿਆ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਖਿਲਾਫ ਹਾਂ ਉਹਦੇ ਜਾਂ ਉਹਨੂੰ ਕੰਮ ਨਾ ਦਓ ਜਾਂ ਕੁਛ ਨਾ ਕਰੋ। ਠੀਕ ਹੈ, ਉਹਨੇ ਆਪਣੇ ਦੇਸ਼ ਮੋਹ 'ਚ ਬੋਲਿਆ ਤੇ ਸਾਡਾ ਦੇਸ਼ ਮੋਹ ਪਹਿਲਾਂ ਜਾਗਿਆ ਹੋਇਆ ਸੀ, ਹੁਣ ਉਹ ਮਰਨ ਲੱਗ ਪਿਆ। ਹੁਣ ਅਸੀਂ ਲੱਗ ਪਏ, ਨਹੀਂ ਬੱਬੂ ਮਾਨ ਦੀ ਪਾਤੀ ਜੀ, ਇਹ ਕੰਮ ਦਊਗਾ ਹੀ ਦਊਗਾ ਉਹਨੂੰ। ਹੈਂ, ਇਹ ਚੀਜ਼ਾਂ ਸਮਝਣ ਵਾਲੀਆਂ, ਇਹ ਗੇਮਬਾਜ਼ ਬੰਦੇ ਨੇ। ਮੈਂ ਅਕਸਰ ਬੋਲਦਾ ਹੁੰਨਾ ਸ਼ੇਰ, ਭਈ ਪਰਦੇ ਤੇ ਜੋ ਲੋਕ ਨੇ ਧਰਮੀ, ਉਹ ਲੁੱਟਣ ਭਗਵਾਨ ਕਿਸੇ ਦਾ, ਫਿਲਮੀ ਲੋਕ ਤੇ ਵੇਚਣਾ ਚਾਹੁੰਦੇ ਅੱਲਾ ਮੇਰਾ ਰਾਮ ਕਿਸੇ ਦਾ। ਨੇਤਾ ਤੇ ਅਭਿਨੇਤਾ, ਇਹਨਾਂ ਦੇ ਚੱਕਰਾਂ 'ਚ ਨਾ ਫਸੋ। ਜਦ ਤੱਕ ਇਹਨਾਂ ਦੇ ਚੱਕਰਾਂ 'ਚ ਫਸੋਗੇ, ਤੁਹਾਡਾ ਲਾਸ ਹੈ। ਇਹ 101% ਹੈ। ਉਹ ਦੇਖ ਲਓ, ਉਧਰੋਂ ਉਹਨੇ ਕਿਹਾ, ਪਹਿਲਾਂ ਵੀਡੀਓ ਪਾਈ, ਫਿਰ ਉਧਰ ਬੱਬੂ ਮਾਨ ਦੇ ਨਾਂ ਤੇ ਉਹ ਬੰਦੇ ਨੇ, ਇਫਤਖਾਰ ਠਾਕੁਰ ਨੇ ਕਿੱਦਾਂ ਢੰਗ ਨਾਲ ਉੱਥੋਂ ਬੋਲਿਆ। ਉਹਦੀ ਬੋਲਬਾਣੀ ਤੋਂ, ਉਹਦੇ ਚੱਲਣ ਫਿਰਨ ਤੋਂ ਦੇਖ, ਤੁਸੀਂ ਨੋਟ ਕਰੋ, ਇਦਾਂ ਦੇ ਮਿੱਠੇ ਬੰਦੇ ਕਿਸੇ ਦੇ ਮਿੱਤ ਨਹੀਂ ਹੁੰਦੇ। ਸਾਡੇ ਇੱਧਰ ਵੀ ਇਦਾਂ ਦੇ ਬਹੁਤ ਮਿੱਠੇ ਬੰਦੇ ਹੈਗੇ ਆ, ਤੁਹਾਨੂੰ ਇਹੀ ਸਮਝਣਾ ਪੈਣਾ। ਅਸੀਂ ਪਹਿਲਾਂ ਦੱਸਤਾ ਸੀ ਵੀ ਇਹ ਕੰਮ ਵੀ ਦੇਣਗੇ ਔਰ ਗੇਮਾਂ ਵੀ ਕਰਨਗੇ। ਬੜੇ ਢੰਗ ਨਾਲ ਗੇਮ ਖੇਲਦੇ ਆ। ਅਸਲ ਵਿੱਚ ਇਹਨਾਂ ਦਾ ਕੋਈ ਮੁੱਦਾ ਨਹੀਂ ਸੀ। ਨਾਲ ਦੀ ਨਾਲ ਫੋਨ ਕਰਕੇ ਬਹੁਤ ਬੰਦਿਆਂ ਨੇ ਉਹਨੂੰ ਇਹ ਵੀ ਕਿਹਾ, ਵਾਹ ਜੀ ਵਾਹ, ਗੂਗਲ ਤੇ ਦੇਖੋ ਤੁਹਾਨੂੰ ਕਿੰਨਾ ਸਰਚ ਕਰਦੇ ਆ। ਕੌਣ ਕੌਣ ਕਹਿੰਦਾ, ਇਹ ਆਪ ਹੀ ਦੱਸਣ ਨਾ।
ਅਸੀਂ ਨਾਂ ਲੈਂਦੇ, ਤੁਹਾਨੂੰ ਲੱਗਦਾ ایہناں نال لاگ ڈاٹ، ایداں نہیں ہے۔ ایہہ کنجراں دا حال ایہہ ہے وی گانہہ دی جیہڑی ویڈیو میں پاؤں گا، اوہ آ بئی اک پہلاں ویڈیو پائی سی وی ਐਸੀ ਧੀ ਕਿਸੇ ਦੇ ਨਾ ਜੰਮੇ, تے کلاکار ہووے تاں دشمن دے وی نہ جمے۔ ہن ایسے پت بارے پاواں گے۔ اوہ ہر ویڈیو چ آ کے ڈرامے کردا، تسیں اوہدی گلاں چ آئے ہو۔ جیہنے پتاں وانگوں سانبھیا اوکھے ٹائم، جدوں کوئی لے کے نہیں جاندا سی جگراتیاں تے چار پیسیاں لئی، جیہڑا بندہ نال اوہنوں لے کے جاندا سی، اوہدا اوہ فون تک نہیں چکدے وی فون چ اپنے پروگرام چ رعایت کرنی پینی تھوڑی بہتی۔ تسیں سوچ کے دیکھو، اوہ کڈی وڈی گیم ہوئی آ۔ اوہنے غلط بولیا۔ ہن جے اوہ کہندا افتخار ٹھاکر تے پاکستان دے وچ جیہڑی ایمی ورک دی ویڈیو چلدی، لاوے اوہ لنک پاؤندا نہیں، اوہ کچھ نہیں ہے۔ اسیں الو بندے آں تے اوہ سانوں بناؤندے آ، نیتا وی ابھینیتا وی۔ اسیں الو نہ بنیے تے نہ بناؤن۔ کچھ کو لوک سیانے ہیگے جیہڑے ایہہ چیزاں نوں سمجھدے آ، کچھ وچ بکواس کردے آ، اوہ کون نیں سانوں پتا۔ ایہناں نے سارے کلاکاراں نے بندے رکھے ہوئے نیں اپنے لئی بھونکن لئی۔ اوہ بھونکنا ہی کہہ سکدے جیہڑے غلط بولدے آ۔ اوہ میں وی نوٹ کر رہیا، میں بہت ویڈیو بہت بندیاں نوں بھیجدا آں۔ اوہدے چ میں پکا اوہ سارا نوٹ کیتا، کون کیہدے بارے ویڈیو پاؤندا، کون کیہدے بارے نہیں پاؤندا۔ دکھ ہوندا ہے بہت، پر جاں سیانیاں گلاں نہ کرو، جاں سیانے بنو، چنگے بنو۔ چار ٹکاں دے لئی، چار نوٹاں دے لئی تسیں ایہناں دے دلے بنے پھردے ہو تے دلیاں نے ہی دیش وگاڑیا۔ ਬਰੋਕਰੀ گھراں دی لے لو جاں دیش دی ਬਰੋਕਰੀ لے لو، جاں ایہناں ਬਰੋਕਰਾਂ ਨੇ ਦੇਸ਼ ختم کرتا۔ ایہناں ਬਰੋਕਰਾਂ ਤੋਂ ਬਚੋ، ایہناਂ ਕੰਜਰਾਂ ਤੋਂ ਬਚਣ ਤੋਂ ਪਹਿਲਾਂ। ਮਿਹਰਬਾਨੀ, ਸ਼ੁਕਰੀਆ। اوہ جیہڑی ਵੀਡੀਓ ਪਾਈ ਆ ਨਾ اوہਨੇ پئی افتخار ٹھاکر نے ਬੱਬੂ ਹੋਣਾਂ ਬਾਰੇ, ਮੁਫਤ ਦੀ ایدھر ਪ੍ਰਮੋਸ਼ਨ ਹੋ ਜਾਣੀ سی۔ اج بولدا ਬੱਬੂ ਮਾਨ کہ ایداں دی گل کوئی نہیں ہوئی۔ کنا کو کسے نوں اج کل اوہ ڈانٹدا، تہانوں پتا آ۔ اج کل اوہ نہیں بولدا کسے نوں۔ اوہ کئی سکیماں نیں، سمجھدار بنو۔ ਮਿਹਰਬਾਨੀ, ਸ਼ੁਕਰੀਆ۔ ہاں، تے اک گل وچ رہ گئی وی ایہہ جیہڑا پلان ہے نا، گیم ہے، ایہہ جاں تاں گپی گریوال صاحب دی ہو سکدی ہے جاں آہ جرنیل سنگھ دی ہو سکدی۔ چل میرا پت دا کم رہندا تھوڑا جیہا۔ ایہہ گیم باز بندے نیں، ایہناں نے بہت انڈسٹری دا بیڑا بٹھایا۔ اک بندے نوں ایہناں نے انڈسٹری چوں تاں آؤٹ کیتا کیونکہ ایہہ پروڈکشن کردا سی پہلاں جرنیل۔ اوہ بندے نے ٹریک دوجے دن، پوری شوٹنگ اج ختم ہو گئی، دوجے دن ٹریک دا شاٹ لینا سی تے اوہنے ਟਰੈਕ ਦਾ ਇੰਤਜ਼ਾਮ نہیں کیتا۔ اوہنے کار ਦੇ ਵਿੱਚ ہی رکھ کے ਕੈਮਰਾ ਤੇ ਗੱਦਾ ਰੱਖ ਕੇ ਤੇ اوہنے ویਡੀਓ دا جیہڑا ਸ਼ਾਟ رہندا سی پورا کر لیا۔ ایہناں دے مرچاں لڑ گئیاں وی ایہہ تاں بناں پیسیاں توں ایں کروگا، گانہہ گانہہ ہور جگاڑ لگاؤ۔ پینڈو جٹ سی کوئی، تے ایہناں ਨੇ اوس ਬੰਦੇ ਨੂੰ ਇੰਡਸਟਰੀ ਚੋਂ ਜ਼ੋਰ ਲਾ رہیا باہر کڈھن لئی۔ ایہہ اوہ نیں جیہڑے ٹکیاں دے، اوہ میں جیہڑی گل کہہ چکا، دلال، ایہہ چار ٹکاں دے لئی ہر بیڑا بٹھاؤن گے، ہر کتے دا بیڑا بٹھا دین گے۔ مہربانی، شکریہ۔ ایہہ سکیم ایہناں دی آ کسے دی۔